ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠੇ ਹੋਣਗੇ। ਤੇ ਮਿੱਤਰੋ, ਤੁਹਾਨੂੰ ਇਹ ਜਾਣ ਕੇ ਬੜਾ ਦੁੱਖ ਹੋਊਗਾ, ਆਪਣੀ ਤਾਰੋ ਆਪਣੇ 'ਚ ਨਹੀਂ ਰਹੀ। ਸਵੇਰੇ ਉਹਨੂੰ ਅਟੈਕ ਹੋ ਗਿਆ ਹਨਾ। ਰੱਖਣੀ ਤਾਂ ਯਾਰ ਕੱਲ੍ਹ ਉਹਨੇ ਨਾ ਉੱਥੋਂ ਕਣਕ ਕੁਣਕ ਚੱਕ ਕੇ ਖਾ ਲਈ ਕਬੂਤਰਾਂ ਵਾਲੀ ਤੇ ਆਫਰ ਗਈ ਹਨਾ। ਖਣੀ ਤਾਂ ਇਹ ਚੱਕਰ ਪੈ ਗਿਆ ਤੇ ਖਣੀ ਕੋਈ ਹੋਰ ਹਨਾ, ਕੋਈ ਉਹਨੂੰ ਜਾਣੀ ਦਾ ਕਰੋ ਅਟੈਕ ਟੂਕ ਹੋ ਗਿਆ ਤੇ ਉਹ ਗਈ ਯਾਰ। ਸਵੇਰੇ ਨਾ ਮੈਂ ਉਹ ਅੰਕਲ ਨੂੰ ਫਿਰ ਲੈ ਕੇ ਆਇਆ ਬੱਕਰੀਆਂ ਵਾਲੇ ਨੂੰ, ਜਿਹਦੇ ਕੋਲੋਂ ਆਪਾਂ ਮਤਲਬ ਕਿ ਸਲਾਹ ਸਲੂਹ ਲੈਂਦੇ ਹਾਂ ਹਨਾ, ਇੱਥੇ ਹੀ ਆਪਣੇ ਘਰਾਂ ਕੋਲ ਹੀ ਆ। ਮੈਂ ਅੰਕਲ ਨੂੰ ਲੈ ਕੇ ਆਇਆ ਤੇ ਉਹਨੇ ਦੇਖਿਆ ਹਨਾ, ਜਿੰਨਾ ਕੁ ਉਹਦੇ ਹੋ ਸਕਿਆ ਉਹਨੇ ਟਰੀਟਮੈਂਟ ਕੀਤੇ। ਤੇ ਬਾਕੀ ਬਾਹਲੀ ਤਾਂ ਤੁਹਾਨੂੰ ਮੈਂ ਦਿਖਾ ਸਕਦਾ ਹੈ ਗੋਰੀ। ਬਾਕੀ ਕੈ- ਅੱਜ ਵਿਚਾਰੇ ਗੋਰੀ ਨੂੰ ਕੈਮਰਾ ਫੜਾਇਆ ਵਾ, ਸਵੇਰੇ ਦਾ ਵੀ ਆਇਆ ਵਾ ਜਦੋਂ ਇਹਨੂੰ ਪਤਾ ਲੱਗਿਆ ਹਨਾ। ਲਾਈਟ ਛੱਡਦਾ ਮਾੜੀ। ਬਾਕੀ ਆਹ ਦੇਖ ਲਓ, ਬਾਹਲੀ ਨਹੀਂ ਤੁਹਾਨੂੰ ਦਿਖਾ ਸਕਦਾ, ਆਹ ਲਓ, ਠੀਕ ਹੈ ਜੀ। ਤੇ ਆਹ ਦੇਖੋ, ਇੰਨੇ ਟਰੀਟਮੈਂਟ ਕੀਤੇ ਤੇ ਸੂਈਆਂ ਸਾਈਆਂ ਵਿਚਾਰੀ ਲਈ, ਬੋਤਲ ਬਾਤਲ ਪਾਣੀ ਦਾ। ਤੇ ਉਹ ਅੰਕਲ ਨੂੰ ਫਿਰ ਮੈਂ ਲੈ ਕੇ ਆਇਆ, ਉਹਨੇ ਵਿਚਾਰੇ ਨੇ ਆਪਦੀ ਵਾਹ ਲਾਤੀ ਪੂਰੀ, ਪਰ ਬੱਕਰੀ ਆਪਣੀ ਹਨਾ ਨਹੀਂ ਬਚੀ। ਤੇ ਬਾਕੀ ਯਾਰ ਹਨਾ ਮਨ ਬਹੁਤ ਉਦਾਸ ਅੱਜ, ਕੁਛ ਵੀ ਖਾਣ ਪੀਣ ਨੂੰ ਨਹੀਂ ਚਿੱਤ ਕਰਦਾ। ਤੇ ਹੋਰ ਕੋਈ ਨਹੀਂ, ਫਿਰ ਹੌਲੀ ਹੌਲੀ ਨਾ ਆਪਾਂ ਹੁਣ ਕਿਤੇ ਜੇ ਕਿਤੇ ਹੋਰ ਰੱਬ ਨੇ ਕੀਤੀ ਕਿਰਪਾ ਆਪਾਂ ਜਗ੍ਹਾ ਲਵਾਂਗੇ, ਫਿਰ ਉੱਥੇ ਬੱਕਰੀਆਂ ਆਪਾਂ ਰੱਖਾਂਗੇ, ਹੋਰ ਲਿਆਵਾਂਗੇ। ਨਾਲੇ ਬੱਕਰੀ ਉਹਨਾਂ ਟਾਈਮ ਹੁਣ ਹੋਰ ਨਹੀਂ ਲੈ ਕੇ ਆਉਂਦੇ ਯਾਰ, ਵੀ ਇੱਥੇ ਕੋਠੇ 'ਤੇ ਰੱਖਣ ਲਈ ਛੱਤ 'ਤੇ ਆਪਾਂ ਹੋਰ ਨਹੀਂ ਬੱਕਰੀ ਲੈ ਕੇ ਆਉਂਦੇ। ਤੇ ਬਾਕੀ ਤੁਹਾਨੂੰ ਵੀ ਯਾਰ ਇਹੀ ਸਲਾਹ ਹਨਾ ਬਾਈ, ਆਪਦੀ ਗੌਰ ਕਰੋ ਜਾਨਵਰ ਜਨਵਰਾਂ ਦੀ ਯਾਰ। ਮੇਰੇ ਨਾਲ ਤਾਂ ਜਿਹੜਾ ਕੁਛ ਹੋਣਾ ਹੀ ਹੋ ਗਿਆ ਤੇ ਮੈਨੂੰ ਹੁਣ ਉਹਦੀਆਂ ਯਾਦਾਂ ਹੀ ਰਹਿ ਗਈਆਂ ਵਾ ਪੱਲੇ। ਨੰਨਾ ਤੇ ਗੋਰੀ ਇੱਕ ਦਿਨ ਦਵਾਈ ਪਾਉਂਦੇ ਸੀਗੇ, ਦੂਜਾ ਦੀਪ, ਤੇ ਕਹਿੰਦੇ ਇਹ ਕੁਛ ਨਹੀਂ ਯਾਰ ਤੇਰੀ ਬੱਕਰੀ ਯਾਰ, ਇਹ ਗੇੜੇ ਨਾਲ ਸਾਡੇ ਲਈ ਆ ਜਾਂਦੀ, ਹੋਰ ਨਾ ਉੱਤੇ ਮੀਂਗਣਾ ਕਰ ਦੇਵੇ। ਬਸ ਆਹ ਜਿਹੀਆਂ ਗੱਲਾਂ ਕਰ ਕਰਕੇ ਹੁਣ ਯਾਦ ਹੀ ਆਈ ਜਾਂਦੀ ਯਾਰ ਉਹਦੀ। ਇਹਨੂੰ ਨਾ ਹਨਾ ਦੱਬੇ ਆਉਂਦੇ ਆਪਾਂ। ਆਹ ਦੇਖ ਲਓ ਫੁੱਲ ਪੱਤੀ ਪਈ ਤੇ ਲੂਣ ਵੀ ਲਿਆਂਦਾ ਪਿਆ ਥੱਲੇ ਹਨਾ। ਸਾਰਾ ਇਹਨੂੰ ਪੱਟ ਕੇ ਟੋਆ ਟਾਹ ਤੇ ਵਧੀਆ ਡੂੰਘਾ ਡੂੰਘੇ ਥਾਂ 'ਤੇ, ਸੇਫ ਥਾਂ 'ਤੇ ਦੱਬੇ ਆਉਂਦੇ ਆ। ਤੇ ਬਸ ਯਾਰ ਇੰਨੀ ਗੱਲ ਸੀਗੀ ਹਨਾ, ਜ਼ਿਆਦਾ ਤਾਂ ਨਹੀਂ ਅੱਜ ਬੋਲਿਆ ਜਾਂਦਾ।
ਬਾਕੀ
ਬਾਕੀ ਗੋਰੀ ਨਾ ਕਰ ਲਓ ਯਾਰ।
ਬਾਕੀ ਆਪਾਂ ਬਿੱਟੂ ਬਾਈ ਦੀ ਵੇਟ ਕਰਦੇ ਆ, ਉਹ ਆਉਂਦੇ ਪਏ ਆ ਤੇ ਫਿਰ ਉਦੋਂ ਚੱਲਾਂਗੇ ਦੱਬਣ ਆਪਾਂ। ਤੇ ਗੋਪੀ ਤੋਂ ਵੀ ਮਾੜਾ ਜਿਹਾ ਕੰਮ ਗਏ ਆ।
ਹਾਂ, ਫਿਰ ਸਾਰੇ ਜਣੇ ਚੱਲ ਵੜਾਂਗੇ ਸਵੇਰੇ।
ਤੇ ਹੂੰ।
ਫਿਰ ਵਿਚਾਰਾ ਗੋਰਾ ਪਾਪਾ ਵੀ ਆਇਆ ਹਨਾ ਤੇ ਉਹ ਅੰਕਲ ਵੀ ਆਇਆ ਯਾਰ, ਪਰ ਨਹੀਂ ਆਪਣੀ ਬੱਕਰੀ ਬਚੀ ਯਾਰ। ਅਸੀਂ ਤਾਂ ਡਾਕਟਰ ਨੂੰ ਵੀ ਫੋਨ ਲਾ ਲਿਆ ਸੀਗਾ, ਪਰ ਨਹੀਂ ਗੱਲ ਬਣੀ ਯਾਰ ਹਨਾ। ਜਿੰਨੇ ਕੁ ਆਪਣੇ ਕੋਲ ਦਾਣਾ ਪਾਣੀ ਉਹਦਾ ਲਿਖਿਆ ਸੀਗਾ, ਖਾ ਗਈ ਆ ਬਸ।